ਸਾਰਿਆਂ ਨੂੰ ਜੀ ਸ੍ਰਿਸ਼ਟੀ ਦੇ ਰਚੇਤਾ ਕੀ ਜੈ RAM RAM ਸਸੇਕਾਲ ਆਦਾਬ ਹੈਲਪਫੁਲ ਐਂਜੋ ਵੈਲਫੇਅਰ ਸੁਸਾਇਟੀ ਨਰਸੇਵਾ ਨਾਰਾਇਣ ਸੇਵਾ ਫ੍ਰੀ ਡਾਲਸੀ ਸੈਂਟਰ ਲੁਧਿਆਣਾ ਜਬਦੀ ਨੀਅਰ ਪੰਚਮ ਹਸਪੀਟਲ ਮੋਬਾਈਲ ਨੰਬਰ 98147321209814732120 ਮੇਰੇ ਦੋਸਤੋ ਏ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਤੁਹਾਨੂੰ ਮੇਰੇ ਲਈ ਨਹੀਂ ਕਰਨੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਦੇ ਸੋਚੋ ਕਿ ਮੈਂ ਆਪਣੀ ਵਾਅਦਾਈ ਕਰਨ ਲਈ ਤੁਹਾਡੇ ਕੋਲ ਆ ਵੀਡੀਓ ਕਹਿ ਰਿਹਾ ਸ਼ੇਅਰ ਕਰਿਓ ਤੁਹਾਡਾ ਕਰਤੱਵ ਹੈ ਬੰਦਾ ਇਹ ਖਿਆਲ ਰੱਖਿਓ ਤੁਹਾਡਾ ਕਰਤੱਵ ਹੈ ਬੰਦਾ ਤੁਹਾਨੂੰ ਦੱਸਣ ਜਾ ਰਿਹਾ ਹੈ ਡੈਲਸੀ ਸੈਂਟਰ ਹੈਗਾ ਬਿਲਕੁਲ ਫ੍ਰੀ ਆਫ ਕੋਸਟ ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਇਹ ਪਹਿਲਾ ਡੈਲਸੀ ਸੈਂਟਰ ਹੈ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡੈਲਸੀ ਸੈਂਟਰ ਹੈ ਜਿੱਦੇ ਕੋਈ ਕੈਸ਼ ਕਾਊਂਟਰ ਨਹੀਂ ਹੈਗਾ ਜਿੱਥੇ ਤੱਕ ਇਹਦੀ ਕੰਟੀਨਿਊ ਵੀ ਫਿਰਿਆ ਸਾਡੀ ਤੀਸਰੀ ਸ਼ਿਫ ਜਿਹੜੀ ਕਿ ਸੋਮਵਾਰ ਤੋਂ ਸਾਡੀ ਚੱਲੂ ਹੋ ਰਹੀ ਹੈ ਵੀਡੀਓ ਤਾਂ ਸ਼ੇਅਰ ਕਰਨੀ ਹੈਗੀ ਕਿਉਂਕਿ ਵੱਤ ਤੋਂ ਵੱਧ ਜਿਹੜੇ ਡਾਇਲਸਿਸ ਮਰੀਜ਼ ਨੇ ਜਿਹੜੇ ਜ਼ਰੂਰਤਬੰਦ ਮਰੀਜ਼ ਆ ਉਹਨਾਂ ਕੋਲੇ ਵੀਡੀਓ ਪਹੁੰਚ ਚੱਕੇ ਔਰ ਤੁਹਾਨੂੰ ਮੈਂ ਦੱਸ ਦੇਣਾ ਇੱਕ ਡਾਇਲਸਿਸ ਮਰੀਜ਼ ਦਾ ਮਹੀਨੇ ਦਾ ਖਰਚਾ 40000 ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਦਾ ਆਏਗਾ ਜਿਹਦੇ ਕੋਲੇ ਵੀਡੀਓ ਪਹੁੰਚੂਗੀ ਉਹਦੇ ਉਨੇ ਹੀ ਪੈਸੇ ਬਚਣਗੇ ਤੇ ਤੁਹਾਨੂੰ पुण्य प्राप्त होगा जे किसे दानी सज्जन को भी ये वीडियो पहुंच दिए तावे थानो पुण्य प्राप्ति होगी यस करके मेरे लिए ना कह रहे जे सोचदेव के दीपक अगर अगले किसे नाल करने ना करियो यार जे तुसी पुण्य खटना हैगा उनने दी प्राप्ति खटनी हैगे ते आ वीडियो नु वत तो वत अपने ग्रुप च WhatsApp ते शेयर करियो ताकि ये वीडियो डलसी मरीज जा तक पहुंच सके क्योंकि साडी ऑलरेडी 24 मशीनें चल रही है 48 मरीज रोज सेवा ले रहे ने एलसी दी तीसरी शिफ्ट नाल 24 72 72 ਮਰੀਜ਼ਾਂ ਨੂੰ ਇਹ ਸੇਵਾ ਅਸੀਂ ਦੇ ਸਕਾਂਗੇ ਔਰ ਤੁਹਾਨੂੰ ਦੱਸ ਰਿਹਾ ਅਗਲੇ ਮਹੀਨੇ 11 ਮਸ਼ੀਨਾਂ ਸਾਡੀਆਂ ਹੋ ਲੱਗਣ ਜਾ ਰਹੀਆਂ ਉਸ ਤੋਂ ਬਾਅਦ ਇਹ ਸੇਵਾ ਤਕਰੀਬਨ 35 ਮਸ਼ੀਨਾਂ 105 ਮਰੀਜ਼ਾਂ ਨੂੰ ਡੇਲੀ ਮਿਲੂਗੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਮੇਰੇ ਦੋਸਤੋ ਇਹ ਵੀਡੀਓ ਡੈਲਸੀਜ਼ ਮਰੀਜ਼ਾਂ ਲਈ ਸ਼ੇਅਰ ਕਰਨੀ ਹੈ ਫਿਰ ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ ਮੇਰੇ ਲਈ ਨਾ ਕਰਿਓ ਡੈਲਸੀਜ਼ ਮਰੀਜ਼ ਲਈ ਏ ਡੈਲਸ ਤੁਸੀਂ ਪੋਸਟ ਸ਼ੇਅਰ ਕਰੋਗੇ ਪੁੰਨਿਆ ਦੀ ਪ੍ਰਾਪਤੀ ਤੁਹਾਨੂੰ ਹੋਣੀ ਹੈ ਤੁਹਾਡੇ ਪਰਿਵਾਰ ਨੂੰ ਹੋਣੀ ਹੈ ਤੁਹਾਡੇ ਬਿਜ਼ਨਸ ਨੂੰ ਹੋਣੀ ਹੈ ਤੁਹਾਨੂੰ ਮੈਂ ਦੱਸਦਾ ਕਿਉਂਕਿ ਕਿਸੇ ਵੀ ਡੈਲਸੇਜ ਮਰੀਜ਼ਾ ਤੀ ਤੋ 1 ਲੱਖ ਰੁਪਏ ਤੱਕ ਹਰ ਮਹੀਨੇ ਤੁਸੀਂ ਬਚਾਉਂਗੇ ਜਿਹੜਾ ਮਰੀਜ਼ ਤੁਹਾਡੀ ਆ ਪੋਸਟ ਨੂੰ ਦੇਖ ਕੇ ਸ਼ੇਅਰ ਦੀ ਪੋਸਟ ਨੂੰ ਦੇਖ ਕੇ ਇੱਥੇ ਮਰੀਜ਼ ਜਾਊਗਾ ਤੇ ਮੇਰੇ ਦੋਸਤੋ ਸਾਡੇ ਨਾਲ ਜੁੜੋ ਇਹ ਡੈਲਸੀ ਸੈਂਟਰ ਹੈ ਬਿਲਕੁਲ ਫ੍ਰੀ ਆਫ ਕੋਸਟ ਹੈ ਤੁਸੀਂ ਮਰੀਜ਼ਾਂ ਨੂੰ ਵੀ ਪੁੱਛ ਸਕਦੇ ਹੋ ਇੱਥੇ ਆ ਕੇ ਪਹਿਲਾਂ ਇੱਥੇ ਆ ਕੇ ਤੁਸੀਂ ਆ ਡੈਲਸੀ ਸੈਂਟਰ ਨੂੰ ਦੇਖੋ ਫਿਰ ਜਿਨ੍ਹਾਂ ਨੇ ਪ੍ਰਮਾਤਮਾ ਨੇ ਦਿੱਤਾ ਹੈਗਾ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਹੈਗੇ ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਸੀਂ ਇਹ ਡੈਲਸੀ ਸੈਂਟਰ ਪਹਿਲਾਂ ਦੇਖੋ ਫਿਰ ਜੇ ਤੁਹਾਡੀ ਇੱਛਾ ਹੋਊਗੀ ਦਾਨ ਦੇਣ ਦੀ ਦਿਓ ਨਹੀਂ ਦੇ ਤਾਂ ਤੁਹਾਨੂੰ ਕੋਈ ਜ਼ਬਰਦਸਤੀ ਨਹੀਂ ਆਗੀ ਇਹ ਪ੍ਰਮਾਤਮਾ ਦਾ ਉਹ ਮੰਦਰ ਹੈ ਜਿੱਥੇ ਆ ਕੇ ਤੁਹਾਡੀ ਹਰ ਮਨੋ ਕਾਮਨਾ ਪੂਰੀ ਹੁੰਦੀ ਮੈਂ ਤੁਹਾਨੂੰ ਦੱਸਦਾ ਦੇਖੋ ਧਾਰਮਿਕ ਸਥਾਨ ਹੈ ਮੰਦਿਰ ਹੈ ਗੁਰਦੁਆਰਾ ਹੈ ਮਸਜਿਦ ਚਰਚਾ ਆਪਣੇ ਬਣਾਏ ਹੋਏ ਨੇ ਆ ਜਿਹੜਾ ਹੈਗਾ ਇੱਥੇ ਇਹ ਪਰਮਾਤਮਾ ਦਾ ਬਣਾਇਆ ਡਲਸੀ ਸੈਂਟਰ ਹੈ ਜਿੱਥੇ ਲੋਕਾਂ ਨੂੰ ਜੀਵਨ ਦਾਣ ਮਿਲ ਰਿਹਾ ਮੈਂ ਤੁਹਾਨੂੰ ਇਹ ਗੱਲ ਦੱਸਦਾ ਇਸ ਗੱਲ ਦਾ ਬੁਰਾ ਨਾ ਮਨਾਇਓ ਤੁਹਾਡੇ ਵੀ ਆਪਣੇ ਰਾਈਟ ਆ ਸੀ ਵੀਡੀਓ ਉਸ ਤਰ੍ਹਾਂ ਬੜੀਆਂ ਸ਼ੇਅਰ ਕਰਦੇ ਨੇ ਅੱਜ ਕੋਈ ਲੜਾਈ ਝਗੜਾ ਦੰਗਾ ਫਸਾਦ ਹੋ ਜਵੇ ਆ ਹੋ ਗਿਆ ਲੱਲਾ ਪੱਬਾ ਫਟਾਫਟ ਵੀਡੀਓ ਸ਼ੇਅਰ ਕਰਦੇ ਨੇ ਆਪਾਂ ਤੇ ਹੁਣ ਤੁਹਾਡਾ ਰਾਈਟ ਦੇਖਦਾ ਕਿੰਨਾ ਖਿਆ ਗਿਆ ਇਹ ਵੀਡੀਓ ਜਿਹੜਾ ਦੇਖੂਗਾ ਉਹ ਸ਼ੇਅਰ ਕਰਿਓ ਮੈਂ ਤੁਹਾਨੂੰ ਕਹਿ ਰਿਹਾ ਪਰਮਾਤਮਾ ਤੁਹਾਨੂੰ ਸੁਖ ਸ਼ਾਂਤੀ ਦੇਊਗਾ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਔਰ ਮੈਂ ਲੁਧਿਆਣਾ ਵਾਲੇ ਨੂੰ ਪੰਜਾਬੀਆਂ ਨੂੰ ਇਹ ਕਹਿ ਰਿਹਾ ਜੇ ਪਰਮਾਤਮਾ ਦਾ ਮੰਦਿਰ ਦੇਖਣਾ ਇੱਥੇ ਚਲਦੀ ਫਿਰਦਾ ਮੋਟੀਆਂ ਨੇ ਇੱਥੇ ਹਰ ਪਰਮਾਤਮਾ ਦਾ ਵਾਸ ਹੈ ਮੇਰੇ ਵਾਹਿਗੁਰੂ ਦਾ ਇੱਥੇ ਵਾਸ ਹੈ ਆਈ ਮੰਦਿਰ ਹੈ ਆਈ ਗੁਰਦੁਆਰਾ ਹੈ ਮਸਜਿਦ ਹੈ ਚਾਰ ਚਾ ਸਭ ਕੁਝ ਇੱਥੇ ਹੀ ਹੈ ਪਰਮਾਤਮਾ ਲੋਕਾਂ 'ਚ ਆਗਾ ਕਿਤੇ ਧਾਰਮਿਕ ਇਸਤਾਲਾਂ 'ਚ ਪਰਮਾਤਮਾ ਨਹੀਂ ਹੈ ਉੱਥੇ ਮੰਦੀ ਸ਼ਾਂਤੀ ਮਿਲਦੀ ਹੈਗਾ ਧਰਮ ਫਿਰ ਸਾਰੇ ਵਧੀਆ ਹੈ तपस्या करो पुण्य करो परमात्मा ਦਾ ਨਾਮ ਲਓ ਉਹ ਤਾਂ ਘਰੇ ਬੈਠ ਕੇ ਵੀ ਸਾਰਾ ਕੁਝ ਹੋ ਆ ਬਿਜ਼ਨਸ 'ਚ ਬੈਠ ਕੇ ਉਹ ਚਲਦੇ ਫਿਰਦੇ ਵੀ ਲੈ ਸਕਦੇ ਤੁਸੀਂ ਠੀਕ ਹੈ ਨਾ ਮੇਰੇ ਦੋਸਤੋ ਫਿਰ ਤੁਹਾਨੂੰ ਮੈਂ ਲਾਸਟ ਹੱਥ ਜੋੜ ਕੇ ਕਹਿ ਰਿਹਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮਰੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਫਿਰ ਤੁਹਾਨੂੰ ਮੈਂ ਲਾਸਟ ਆਪਣਾ ਮੋਬਾਈਲ ਨੰਬਰ 9814732120 9814732120 ਜੈ ਹਿੰਦ ਜੈ